ਸਤਿ ਸ਼੍ਰੀ ਅਕਾਲ ਜੀ, ਮੈਂ ਰੀਨਾ ਧੀਮਾਨ ਤੇ ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਸਕਰੀਨ ਦੇ ਉੱਤੇ ਦੇਖ ਲਓ ਨੀਲੇ ਕੱਪੜਿਆਂ ਵਾਲਾ ਬਾਬਾ। ਇਹ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਸਰਦਾਰ ਮੁੰਡਾ ਆਉਂਦਾ ਤੇ ਨਾਲ ਉਹਦੀ ਮੈਨੂੰ ਲੱਗਦਾ ਮਾਤਾ ਜਾਂ ਬੇਬੇ ਉਹਦੀ, ਤੇ ਉਹਨੂੰ ਲੈ ਕੇ ਆਉਂਦਾ, ਤਾਂ ਇਹ ਪਖੰਡੀਆਂ ਦੇ ਪੈਰਾਂ ਦੇ ਵਿੱਚ ਡਿੱਗਦੇ ਹੋਏ ਨਜ਼ਰ ਆ ਰਹੇ ਨੇ। ਮੈਨੂੰ ਤਾਂ ਸਮਝ ਨਹੀਂ ਆਉਂਦੀ ਕਿ ਹੋਰ ਲੋਕਾਂ ਨੂੰ ਕੀ ਸਮਝਾਈਏ, ਤੁਹਾਡੇ ਵਰਗੇ ਲੋਕ ਸਿਰ ਦੇ ਉੱਤੇ ਪੱਗਾਂ ਸਜਾ ਕੇ ਇਹਨਾਂ ਪਖੰਡੀਆਂ ਦੇ ਪੈਰਾਂ ਦੇ ਵਿੱਚ ਡਿੱਗਦੇ ਕੀ ਚੰਗੇ ਲੱਗਦੇ ਨੇ? ਕਿੰਨੀਆਂ ਵੀਡੀਓਜ਼ ਦਿਖਾ ਚੁੱਕੇ ਹਾਂ, ਪਰ ਇਸ ਦੇ ਬਾਵਜੂਦ ਵੀ ਲੋਕ ਪਖੰਡਵਾਦ ਦੇ ਵਿੱਚ ਫਸਣ ਤੋਂ ਗੁਰੇਜ਼ ਨਹੀਂ ਕਰ ਰਹੇ, ਬਲਕਿ ਹੋਰ ਪਖੰਡਵਾਦ ਦੇ ਵਿੱਚ ਫਸਦੇ ਜਾ ਰਹੇ ਨੇ। ਪਰ ਸਭ ਤੋਂ ਵੱਡਾ ਦੁੱਖ ਉਦੋਂ ਲੱਗਦਾ ਜਦੋਂ ਸਿਰ ਦੇ ਉੱਤੇ ਪੱਗਾਂ ਸਜਾ ਕੇ ਜਾਂ ਫਿਰ ਅੰਮ੍ਰਿਤਧਾਰੀ ਲੋਕ ਅਜਿਹੇ ਪਖੰਡੀਆਂ ਦੇ ਪੈਰਾਂ ਦੇ ਵਿੱਚ ਗਿਰਦੇ ਨੇ। ਸਾਨੂੰ ਦਸਤਾਰ ਇਸ ਤਰੀਕੇ ਨਾਲ ਨਹੀਂ ਮਿਲੀ ਕਿ ਤੁਸੀਂ ਜਣੇ ਖਣੇ ਪਖੰਡੀਆਂ ਦੇ ਪੈਰਾਂ ਵਿੱਚ ਜਾ ਕੇ ਆਪਣੇ ਸਿਰ ਝੁਕਾਵੋ। ਜੇਕਰ ਤੁਸੀਂ ਅਜਿਹੇ ਕੰਮ ਕਰਨੇ ਨੇ ਤਾਂ ਫਿਰ ਸਿਰ ਦੇ ਉੱਤੇ ਸਜਾਈ ਦਸਤਾਰ ਨਾ ਇਸ ਨੂੰ ਉਤਾਰ ਕੇ ਜਾਇਆ ਕਰੋ, ਘੱਟੋ ਘੱਟ ਇਸ ਦੀ ਕਦਰ ਤਾਂ ਕਰ ਲਓ, ਜੇ ਹੋਰ ਕਿਸੇ ਚੀਜ਼ ਦੀ ਕਦਰ ਨਹੀਂ। ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਇਹ ਪਖੰਡੀ ਦੇ ਜਿਹੜਾ ਕਿ ਪੈਰਾਂ ਦੇ ਵਿੱਚ ਮੱਥਾ ਟੇਕ ਰਿਹਾ, ਇਹ ਇਹਦੇ ਲਈ ਸਭ ਤੋਂ ਵੱਡਾ ਬਾਬਾ ਹੋ ਗਿਆ। ਜਦੋਂ ਅਜਿਹੇ ਲੋਕ ਨਹੀਂ ਸਮਝ ਰਹੇ ਤਾਂ ਦੂਜੇ ਲੋਕਾਂ ਨੂੰ ਕੀ ਗੱਲ ਕਰਾਂਗੇ? ਮੈਨੂੰ ਸਮਝ ਨਹੀਂ ਆਉਂਦੀ ਕਿ ਪੜ੍ਹੇ ਲਿਖੇ ਲੋਕ ਨੇ ਫਿਰ ਵੀ ਜਿਹੜੇ ਅਜਿਹੇ ਪਖੰਡੀਆਂ ਦੇ ਪਖੰਡਵਾਦ ਦੇ ਵਿੱਚ ਫਸਦੇ ਜਾ ਰਹੇ ਨੇ। ਆਪਣੇ ਕਿਸੇ ਕੰਮ ਨੂੰ ਲੈ ਕੇ ਇਹ ਆਪਣੀ ਮਾਂ ਦੇ ਨਾਲ ਜਿਹੜਾ ਮੁੰਡਾ ਪਖੰਡੀ ਕੋਲੇ ਆਉਂਦਾ ਆ ਤੇ ਫਿਰ ਪਖੰਡੀ ਬਾਬਾ ਜਿਹੜਾ ਕਿ ਇਹਨਾਂ ਨੂੰ ਆਸ਼ੀਰਵਾਦ ਦਿੰਦਾ। ਤੁਸੀਂ ਦੇਖ ਸਕਦੇ ਹੋ ਕਿ ਕਿਵੇਂ ਉਹਦੇ ਪੈਰਾਂ ਦੇ ਵਿੱਚ ਮੱਥਾ ਟੇਕਦਾ ਹੋਇਆ ਨਜ਼ਰ ਆ ਰਿਹਾ। ਤਾਂ ਬੇ ਲੋਕ ਨੇ ਜਿਹੜੇ ਇੱਥੇ, ਉਹਨਾਂ ਨੂੰ ਸਮਝਣਾ ਚਾਹੀਦਾ ਕਿ ਦੇਹਧਾਰੀ ਕੋਈ ਵੀ ਬਾਬਾ ਨਹੀਂ ਹੋ ਸਕਦਾ। ਇਹ ਸਿਰਫ ਲੋਕ ਨੇ ਜੋ ਪਖੰਡਵਾਦ ਕਰ ਰਹੇ ਨੇ, ਪਖੰਡ ਕਰ ਰਹੇ ਨੇ, ਤੁਹਾਡੇ ਵਰਗੇ ਲੋਕਾਂ ਨੂੰ ਦੇਵੀ ਦੇਵਤਿਆਂ ਦੇ ਨਾਂ ਦੇ ਉੱਤੇ ਗੁੰਮਰਾਹ ਕਰ ਰਹੇ ਨੇ। ਤਾਂ ਤੁਹਾਡੇ ਵਰਗੇ ਲੋਕਾਂ ਨੂੰ ਝੋਲ ਮਝਈਏ 'ਚ ਫਸਾ ਲੈਂਦੇ ਨੇ ਵੀ ਭਾਈ ਤੁਹਾਡੇ ਘਰ ਦੇ ਵਿੱਚ ਆਹ ਹੋ ਰਿਹਾ, ਤੁਹਾਡੇ ਘਰ ਵਿੱਚ ਆਹ ਹੋ ਰਿਹਾ। ਠੀਕ ਹੈ, ਹਰੇਕ ਨੂੰ ਆਪਣੇ ਘਰ ਦੀ ਫਿਕਰ ਹੁੰਦੀ ਹੈ, ਆਪਣੇ ਬੱਚਿਆਂ ਦੀ ਫਿਕਰ ਹੁੰਦੀ ਹੈ, ਆਪਣੇ ਮਾਪਿਆਂ ਦੀ ਫਿਕਰ ਹੁੰਦੀ ਹੈ। ਉਹ ਚੰਗੇ ਕੰਮ ਵਾਸਤੇ ਵੀ ਸਾਡਾ ਘਰ ਸੈੱਟ ਹੋ ਜੇ, ਇੱਦਾਂ ਹੋ ਜੇ, ਸਾਰਾ ਕੁਝ ਕਰਨ ਵਾਸਤੇ ਲੋਕ ਅਜਿਹੇ ਕੰਮਾਂ 'ਚ ਪੈਂਦਾ, ਪਰ ਕਦੇ ਵੀ ਪਖੰਡੀਆਂ ਦੇ ਕੋਲ ਤੁਹਾਡੇ ਘਰ ਦਾ ਹੱਲ ਨਹੀਂ ਹੁੰਦਾ। ਤੁਸੀਂ ਜੇਕਰ ਸੱਚੇ ਮਨ ਨਾਲ ਉਸ ਪਰਮਾਤਮਾ ਨੂੰ ਧਿਆ ਲਓ ਨਾ, ਤੁਹਾਡੇ ਸਾਰੇ ਕਾਰਜ ਸਿੱਧੇ ਹੋ ਜਾਣਗੇ। ਜੇ ਤੁਸੀਂ ਸੋਚਦੇ ਹੋ ਵੀ ਸ਼ਾਇਦ ਇਹਨਾਂ ਪਖੰਡੀਆਂ ਕੋਲ ਕੁਝ ਹੈਗਾ, ਤਾਂ ਇਹਨਾਂ ਪਖੰਡੀਆਂ ਕੋਲ ਕੁਝ ਨਹੀਂ ਹੁੰਦਾ। ਜੇਕਰ ਇਹਨਾਂ ਪਖੰਡੀਆਂ ਕੋਲ ਅਜਿਹਾ ਕੁਝ ਮੰਤਰ ਹੋਵੇ ਨਾ, ਤਾਂ ਫਿਰ ਇਹ ਆਪਦੇ ਘਰ ਦੇ ਵੀ ਜਿਹੜੇ ਝਮੇਲੇ ਨੇ ਨਾ, ਉਹ ਵੀ ਨਿਬੇੜ ਲੈਣ। ਤੁਹਾਨੂੰ ਲੱਗਦਾ ਕਿ ਇਹ ਬਾਬੇ ਸੁਖੀ ਹੁੰਦੇ ਨੇ, ਪਰ ਇਹਨਾਂ ਦੇ ਕਈ ਵਾਰ ਕਦੇ ਇਹਨਾਂ ਦੇ ਘਰ ਦੀਆਂ ਗੱਲਾਂ ਦੇਖਿਆ ਕਰੋ, ਇਹਨਾਂ ਚੋਂ ਅਜਿਹੇ ਬਾਬੇ ਹੁੰਦੇ ਨੇ ਜਿਨ੍ਹਾਂ ਦੀ ਆਪਦੀਆਂ ਜਨਾਨੀਆਂ ਰੁੱਸ ਕੇ ਪੇਕੇ ਬੈਠੀਆਂ ਹੁੰਦੀਆਂ ਨੇ, ਜਾਂ ਫਿਰ ਆਪਦੀਆਂ ਤਲਾਕ ਦੀਆਂ ਗੱਲਾਂ ਚੱਲ ਰਹੀਆਂ ਹੁੰਦੀਆਂ ਨੇ, ਜਾਂ ਫਿਰ ਇਹਨਾਂ ਦੇ ਆਪਦੇ ਬੱਚੇ ਨਸ਼ੇ ਦੇ ਵਿੱਚ ਲੱਗੇ ਹੁੰਦੇ ਨੇ। ਤਾਂ ਤੁਹਾਡੇ ਵਰਗੇ ਲੋਕਾਂ ਨੂੰ ਗੁੰਮਰਾਹ ਕਰਦੇ ਨੇ, ਪਰ ਆਪਦੇ ਘਰ ਦੇ ਵਿੱਚ ਝਾਤੀ ਨਹੀਂ ਮਾਰਦੇ, ਤਾਂ ਸਿਰਫ ਗੁੰਮਰਾਹ ਕਰਦੇ ਨੇ। ਤਾਂ ਇਹਨਾਂ ਲੋਕਾਂ ਤੋਂ ਬਚਿਆ ਜਾਵੇ। ਇਹ ਲੋਕ ਤੁਹਾਨੂੰ ਗੁੰਮਰਾਹ ਕਰਕੇ ਤੁਹਾਡੇ ਪੈਸੇ ਦੀ ਲੁੱਟ ਕਰਨ ਇੱਕ ਕਹਿ ਸਕਦੇ ਹਾਂ ਕਿ ਨਵਾਂ ਤਰੀਕਾ ਅਪਣਾਇਆ ਜਾ ਰਿਹਾ ਹੈ।
ਅੱਜ ਦੇ ਸਮੇਂ ਦੇ ਵਿੱਚ ਇਹਨਾਂ ਦੇ ਹੱਡ ਜਿਹੜੇ ਹਰਾਮੀ ਹੋ ਚੁੱਕੇ ਨੇ, ਮਿਹਨਤ ਕਰਕੇ ਰਾਜੀ ਨਹੀਂ। ਇੱਥੇ ਦੋ ਚਾਰ ਗੱਲਾਂ ਤੇਰੇ ਮੇਰੇ ਵਰਗੇ ਲੋਕਾਂ ਨੂੰ ਕਰਤੀਆਂ, ਚੰਗੀ ਮੋਟੀ ਕਮਾਈ ਹੋ ਜਾਂਦੀ ਆ। ਤੁਹਾਡੇ ਵਰਗੇ ਲੋਕ ਆਪਦੀਆਂ ਜੇਬਾਂ ਇਹਨਾਂ ਪਖੰਡੀਆਂ ਦੇ ਕੋਲ ਆ ਕੇ ਖਾਲੀ ਕਰਦੇ ਨੇ, ਪਰ ਤੁਸੀਂ ਸ਼ਰਮ ਕਰੋ। ਜੇਕਰ ਸਿਰ ਦੇ ਉੱਤੇ ਪੱਗ ਸਜਾਈ ਹੈ, ਦਸਤਾਰ ਸਜਾਈ ਹੈ, ਤਾਂ ਉਸ ਦੀ ਤਾਂ ਸ਼ਰਮ ਕਰ ਲਿਆ ਕਰੋ। ਤੁਸੀਂ ਚੰਗੇ ਲੱਗਦੇ ਹੋ ਅਜਿਹੇ ਡੇਰਿਆਂ ਦੇ ਵਿੱਚ ਜਾਂਦੇ ਹੋਏ, ਪਖੰਡੀਆਂ ਦੇ ਕੋਲ ਜਾਂਦੇ ਹੋਏ? ਤੁਹਾਡੇ ਵਰਗੇ ਲੋਕ ਤਾਂ ਹੋਰਾਂ ਨੂੰ ਸਿੱਖਿਆ ਦਿੰਦੇ ਨੇ ਕਿ ਪਖੰਡੀਆਂ ਤੋਂ ਬਚੋ, ਪਰ ਜੇਕਰ ਤੁਸੀਂ ਅਜਿਹੇ ਕੰਮ ਕਰੋਗੇ ਤਾਂ ਤੁਹਾਡੇ ਫਿਰ ਵੀਡੀਓਜ਼ ਐਵੇਂ ਵਾਇਰਲ ਹੋਣਗੀਆਂ, ਤਾਂ ਤੁਹਾਡੇ ਵਰਗੇ ਲੋਕ ਕਿਸੇ ਨੂੰ ਕੀ ਚੰਗੀ ਸਲਾਹ ਦੇਣਗੇ? Bureau report, Chhankata news.